ਹਾਂਜੀ।
ਰਹੈ ਬਿਹੰਗਮ ਕਤਹਿ ਨ ਜਾਈ।
ਰਹੈ ਬਿਹੰਗਮ, ਬਿਹੰਗਮ ਹੁੰਦਾ ਗਮਨ ਨਹੀਂ, ਜਿਹੜਾ ਜਿਹੜਾ ਚੱਲਦਾ ਫਿਰਦਾ ਨਹੀਂ, ਜਿਹਨੇ ਤੁਰਨਾ ਫਿਰਨਾ ਉੱਡਣਾ ਛੱਡਤਾ, ਟਿਕ ਜਾਵੇ
ਬਿਹੰਗਮ। ਹੂੰ।
ਬਸ। ਔਰ ਕਿਸੇ ਵੀ ਮਾਇਆ ਦੀ ਵਸਤੂ ਨਾਲ ਸੰਬੰਧ ਨਾ ਰੱਖੇ, ਬਿਹੰਗਮ ਕਹਿੰਦੇ ਨੇ। ਬਿਹੰਗਮ ਦੇ ਦੋ ਤਿੰਨ ਅਰਥ ਕਰਦੇ ਨੇ।
ਹੂੰ।
ਹੰਗਤਾ ਤੋਂ ਰਹਿਤ, ਬਿਹੰਗ ਨਹੀਂ, ਹੰਗ ਜਿਹਨੂੰ ਹੰਕਾਰ ਹੈ। ਗਮ, ਗਮਨ ਨਹੀਂ ਕਰਦਾ ਕਿਤੇ, ਟਿਕ ਗਿਆ ਇੱਕ ਥਾਂ ਟਿਕਦਾ, ਇਹਨੂੰ ਹੰਕਾਰ ਨਹੀਂ ਟਿਕਣ ਦਿੰਦਾ, ਹਉਮੈ ਨਹੀਂ ਟਿਕਣ ਦਿੰਦੀ, ਆਪਣੀ ਮਰਜ਼ੀ ਨਹੀਂ ਇਹਨੂੰ ਟਿਕਣ ਦਿੰਦੀ। ਜਿੱਦਣ ਮਰਜ਼ੀ ਛੱਡ ਦਿੰਦਾ ਉਦੋਂ ਟਿਕ ਜਾਂਦਾ, ਜਿੱਦਣ ਹੁਕਮ ਨੂੰ ਸੱਤ ਕਰਕੇ ਮੰਨ ਲੈਂਦਾ ਟਿਕ ਜਾਂਦਾ। ਜ਼ਮੀਨ ਦੀ ਸਪੀਡ ਐਡੀ ਹੋ ਰਹਿੰਦੀ ਹੈ, ਜ਼ਮੀਨ ਨੂੰ ਕੋਈ ਜ਼ੋਰ ਨਹੀਂ ਲਾਉਣਾ ਪੈਂਦਾ ਘੁੰਮਣ ਵਾਸਤੇ, ਲਾਉਣਾ ਪੈਂਦਾ। ਕਿੰਨਾ ਭਾਰ ਚੁੱਕ ਕੇ ਘੁੰਮੀ ਜਾਂਦੀ ਹੈ ਜ਼ਮੀਨ, ਘੁੰਮਦੀ ਹੈ ਨਾ, ਕੋਈ ਆਪਣਾ ਜ਼ੋਰ ਨਹੀਂ ਲੱਗਦਾ ਉਹਦਾ। ਇਸ ਕਰਕੇ ਤੇ ਸਾਰੇ ਕੰਮ ਹੁੰਦੇ ਨੇ ਫਿਰ ਫਰੀਲੀ, ਕੋਈ ਇਹਦਾ ਜ਼ੋਰ ਨਹੀਂ ਲੱਗਦਾ, ਇਹਦੀ ਬੁੱਧੀ ਤੇ ਕੋਈ ਜ਼ੋਰ ਨਹੀਂ ਪੈਂਦਾ। ਜੇ ਬਿਹੰਗਮ ਹੋ ਜਵੇ, ਜੇ ਭਾਣੇ ਚ ਆ ਜਾਵੇ, ਭਾਣੇ ਚ ਆਇਆ ਹੋਇਆ ਬਿਹੰਗਮ ਹੁੰਦਾ, ਉਹਨੂੰ ਕੁਝ ਕਰਨ ਦੀ ਲੋੜ ਨਹੀਂ। ਹੁਣ ਇਹ ਸੋਚੇ, ਪਹਿਲਾਂ ਤਾਂ ਅਸੀਂ ਇਹ ਸੋਚੀਏ ਸਾਡਾ ਸਰੀਰ ਹੈ, ਅਸੀਂ ਕਹਿੰਦੇ ਸਾਡਾ, ਚਲੋ ਮੰਨ ਲਿਆ ਸਾਡਾ ਹੀ ਹੈ, ਅਸੀਂ ਇਹਨੂੰ ਵਰਤਦੇ ਹਾਂ, ਆਪਣੀ ਮਰਜ਼ੀ ਨਾਲ ਵਰਤਦੇ ਹਾਂ, ਸਾਡੇ ਆਰਡਰ ਚੱਲਦਾ ਸਾਡਾ ਸਰੀਰ, ਇਹਨੂੰ ਸਾਹ ਆਉਂਦਾ ਤਾਂ ਹੀ ਸਰੀਰ ਹੈ ਨਾ।
ਹੂੰ। ਹੂੰ।
ਜੇ ਸਾਹ ਬੰਦ ਹੋ ਜਾ ਫਿਰ
ਮਿੱਠੀ।
ਵਰਤ ਲਾਂਗੇ ਕੀ? ਸਾਹ ਅਸੀਂ ਆਪ ਲੈਂਦੇ ਹਾਂ, ਪਰ ਫਿਰ ਵੀ ਆਉਂਦਾ।
ਹੂੰ।
ਜੇ ਸਾਹ ਲੈਣ ਦਾ ਪ੍ਰਬੰਧ ਉਹਨੇ ਕੀਤਾ ਹੋਇਆ, ਸਾਡਾ ਕੋਈ ਜ਼ੋਰ ਨਹੀਂ ਲੱਗਦਾ, ਸੌ ਜਾਂਦੇ ਆਰਾਮ ਕਰਦੇ ਹਾਂ, ਰੈਸਟ, ਸਾਹ ਆਉਂਦਾ ਰਹਿੰਦਾ। ਸਭ ਤੋਂ ਜ਼ਰੂਰੀ ਕੰਮ ਸਾਡੇ ਸਰੀਰ ਨੂੰ ਸਾਹ ਆਉਣਾ ਸਾਡਾ ਹੈ ਨਾ, ਜਾਂ ਇਹ ਉਹਨੇ ਸਾਂਭਿਆ ਹੋਇਆ ਹੈ। ਬਾਕੀ ਤਾਂ ਖਾਣਾ ਪੀਣਾ ਪਹਿਨਣਾ ਹੀ ਰਹਿ ਗਿਆ ਨਾ ਸਰੀਰ ਦਾ, ਤੇ ਉਹ ਨਹੀਂ ਉਹ ਕਰ ਸਕਦਾ।
ਹੂੰ।
ਇੱਥੇ ਨਹੀਂ ਵਿਸ਼ਵਾਸ। ਖਾਣਾ ਪੀਣਾ ਪਹਿਨਣਾ ਤਾਂ ਘਰ ਦੇ ਵੀ ਕਰਨ ਦਿੰਦੇ ਨੇ, ਮਰੀਜ਼ ਦੇ ਸਾਹ ਲੈ ਕੇ ਦਿਖਾਵੇ ਕੋਈ ਉਹਦੇ ਤੋਂ, ਬਈ ਮਰੀਜ਼ ਪੈ ਗਿਆ ਮੰਜੇ ਤੇ, ਖਾਣ ਪੀਣ ਦਾ ਪ੍ਰਬੰਧ ਤਾਂ ਸਾਰੇ ਕਰ ਦਿੰਦੇ ਨੇ, ਜੇ ਸਾਹ ਨਾ ਆਵੇ ਦੂਆ ਲੈ ਕੇ ਦਿਖਾਵੇ ਉਹ ਤਾਂ ਕੋਈ ਸਾਹ,
ਖਾਣਾ ਪੀਣਾ। ਹੂੰ। ਉਹਦੀ ਜਗ੍ਹਾ ਹੋਰ ਨਹੀਂ ਲੈ ਸਕਦਾ।
ਕੋਈ ਪ੍ਰਬੰਧ ਨਹੀਂ ਸਾਡੇ ਕੋਲ।
ਹੂੰ।
ਉਹ ਤਾਂ ਐਡਾ ਬੜਾ ਪ੍ਰਬੰਧ ਉਹਨੇ ਆਪਣੇ ਹੱਥ 'ਚ ਰੱਖਿਆ, ਜਿਹੜਾ ਮਾਮੂਲੀ ਜਿਹੀ ਗੱਲ ਆ ਉਹਦੇ ਖਾਤਰ ਸਾਨੂੰ ਚਿੰਤਾ ਪਈ ਹੋਈ ਹੈ, ਗੱਲੇ ਕੁਝ ਨਹੀਂ ਜਿਹੜੀ।
ਇਹ ਤਾਂ ਗੱਲੇ ਕੁਝ ਨਹੀਂ, ਖਾਣਾ ਪੀਣਾ ਔਰ ਪਹਿਨਣਾ, ਜਿਹਦੀ ਸਾਨੂੰ ਚਿੰਤਾ ਐਡੀ ਬਣਾਈ ਹੋਈ, ਚਿੰਤਾ ਉਹਦੀ ਕਰਨ ਦੀ ਸਾਹ ਕਿਵੇਂ ਆਊ ਇਹਨੂੰ, ਉਹ ਸਾਡੇ ਵੱਸ 'ਚ ਨਹੀਂ। ਜੇ ਉਹਦਾ ਉਹਨੇ ਪ੍ਰਬੰਧ ਕੀਤਾ ਹੋਇਆ, ਦੂਆ ਤਾਂ ਮਾਮੂਲੀ ਗੱਲ ਹੈ, ਪਰ ਭਰੋਸਾ ਕੌਣ ਕਰੇ?
ਉਹੀ ਮੂਰਖਤਾ ਜੀ।
ਉਹੀ ਇਹੀ ਮੱਤ ਥੋੜੀ ਹੈ, ਇਸੇ ਨੂੰ ਕਹਿੰਦੇ ਮੇਰੀ ਮੱਤ ਥੋੜੀ। ਰਾਮ ਸਾਹਮਣੇ ਇਹ ਵੀ ਛੱਡੋ, ਸਾਹ ਆਉਂਦਾ, ਸਾਇੰਸਦਾਨ ਕਹਿੰਦੇ ਆਟੋਮੈਟਿਕ ਆਉਂਦਾ ਜੀ ਸਾਹ, ਚਲੋ ਠੀਕ ਹੈ।
ਰਹੈ ਬਿਹੰਗਮ ਕਤਹਿ ਨ ਜਾਈ।
ਉਹ ਜਿਹੜਾ ਪੇਟ 'ਚ ਬੱਚਾ ਉੱਥੇ ਤਾਂ ਸਾਹ ਨਹੀਂ ਆਉਂਦਾ, ਜਿਉਂਦਾ
ਹੂੰ।
ਉਹ ਬਿਨਾਂ ਸਾਹ ਦੇ ਜਿਉਂਦਾ ਰੱਖਿਆ ਹੋਇਆ, ਉਹ ਉੱਥੇ ਕਰਾਮਾਤ ਦੱਸੋ ਕਿਹਦੀ ਹੈ? ਸਾਡੀ ਹੈ,
ਬਿਨਾਂ ਸਾਹ ਬਿਨਾਂ ਸਾਹ ਦੇ ਰੱਖੇ।
ਹੂੰ।
ਉਹ ਸਾਡੀ ਹੈ। ਪ੍ਰਭ ਆਵੇ ਬਿਨ ਸਾਹ ਤੇ ਰੱਖੇ, ਉਹ ਤਾਂ ਸਾਹ ਦੇ ਬਿਨਾਂ ਵੀ ਰੱਖ ਸਕਦਾ ਹੈ, ਦੱਸ ਕੌਣ ਰੱਖੂਗਾ ਉੱਥੇ?
ਹੂੰ।
ਦੋ ਗੱਲਾਂ ਸਾਡੇ ਕੋਲ ਕਿੱਡੀਆਂ ਬੜੀਆਂ ਨੇ ਜੇ ਵਿਚਾਰੀਏ, ਜੇ ਦੋਵੇਂ ਗੱਲਾਂ ਤੇ ਗੌਰ ਕਰਕੇ ਵਿਚਾਰ ਲਈਏ, ਇੱਥੇ ਹੀ ਪੈਰ ਗੱਡ ਲਈਏ, ਇੱਥੇ ਮੰਨ ਲਈਏ, ਸਾਰੀ ਜ਼ਿੰਦਗੀ ਸੌਖੀ ਹੋ ਜਾਂਦੀ, ਸਾਰਾ ਗਿਆਨ ਇੱਥੋਂ ਹੋ ਜਾਂਦਾ।
ਬਿਲਕੁਲ।
ਇਹ ਵੱਡੀਆਂ ਦੋ ਗੱਲਾਂ ਸਾਡੇ ਵੱਸ 'ਚ ਨਹੀਂ ਆਦਮੀ ਦੇ, ਕਿਸੇ ਦੇ ਵੀ ਵੱਸ 'ਚ ਨਹੀਂ। ਕਿੱਡਾ ਹੀ ਕੋਈ ਅਮੀਰ ਹੋਵੇ, ਕਿੰਨਾ ਹੀ ਕੋਈ ਪੈਸਾ ਹੋਵੇ, ਕਿੰਨੀਆਂ ਫੌਜਾਂ ਹੋਣ, ਇਹ ਦੋ ਗੱਲਾਂ ਦੇ ਵਿੱਚ ਕੋਈ ਵੱਸ 'ਚ ਨਹੀਂ। ਨਾ ਇੱਥੇ ਫੌਜ ਕੰਮ ਕਰੇ, ਨਾ ਇੱਥੇ ਪੈਸਾ ਕੰਮ ਕਰੇ, ਨਾ ਇੱਥੇ ਕੋਈ ਕਰਾਮਾਤ ਕੰਮ ਕਰੇ। ਕੋਈ ਕਿੱਡਾ ਹੀ ਕਰਾਮਾਤੀ ਹੋਵੇ ਕਰਕੇ ਦਿਖਾਵੇ,
ਸਭ ਬੇਅਰਥ।
ਬਿਲਕੁਲ।
ਕੋਈ ਸੰਤ ਕਿੱਡਾ ਹੀ ਆਪਣੇ ਆਪ ਨੂੰ ਕਹਾਵੇ ਕਰਕੇ ਦਿਖਾਵੇ। ਇਹ ਦੋਏ ਪਾਵਰਾਂ ਉਹਨੇ ਆਪਣੇ ਹੱਥ 'ਚ ਰੱਖੀਆਂ ਨੇ। ਇੱਥੋਂ ਹੀ ਸਮਝ ਲਵੇ ਜੇ ਸਮਝਣਾ, ਸਮਝਣ ਨੂੰ ਬਹੁਤ ਕੁਛ ਹੈ, ਪਰ ਬੇਸਮਝੀ ਜਿਹੜੀ ਹੈ ਉਹ ਸਾਰਿਆਂ ਤੇ ਸੁਹਾਗਾ ਫੇਰ ਦਿੰਦੀ ਹੈ। ਸੌ ਵਾਹ ਇੱਕ ਸੁਹਾਗਾ, ਸੁਹਾਗਾ ਇੱਕ ਵਾਰ 'ਚ ਪੱਧਰ ਕਰ ਦਿੰਦਾ।
ਹਾਂ।
ਵਾਹ ਜਿੰਨਾ ਮਰਜ਼ੀ ਲਓ, ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ, ਜਿੰਨਾ ਮਰਜ਼ੀ ਗਿਆਨ ਕਰ ਲਈਏ, ਨਾ ਮੰਨਣੇ ਵਾਲੀ ਮੈਂ ਨਾ ਮਾਨੂ ਵਾਲੀ ਗੱਲ ਇੱਕੋ ਸੁਹਾਗਾ ਫੇਰ ਦਿੰਦੀ ਹੈ।
ਬਸ।
ਚੱਲ ਬਰਾਬਰ ਹੋ ਗਿਆ। ਜਾਂ ਮੈਂ ਨਾ ਮਾਨੂ ਹੈ ਜਾਂ ਮਨ ਬੇਭਰੋਸਗੀ ਕਰਦਾ ਹੈ, ਸੁਹਾਗਾ ਫਿਰ ਗਿਆ ਸਭ ਕਾ। ਹਾਂਜੀ,
ਰਹੈ ਬਿਹੰਗਮ ਕਤਹਿ ਨ ਜਾਈ।
ਫੇਰ ਮਨ ਟਿਕ ਜਾਂਦਾ, ਬਿਹੰਗਮ ਹੋ ਜਾਂਦਾ, ਸਾਰੀਆਂ ਜ਼ਿੰਮੇਵਾਰੀਆਂ ਛੱਡ ਦਿੰਦਾ। ਵੀ ਇਹ ਤਾਂ ਸਾਰੀ ਖੇਡ ਰਾਜਾ ਰਾਮ ਕੀ ਕਹਾਣੀ ਹੈ, ਤੇਰਾ ਤਾਂ ਕੋਈ ਪਾਰਟ ਹੀ ਨਹੀਂ, ਤੇਰਾ ਪਾਰਟ ਸਿਰਫ ਇੰਨਾ ਹੀ ਹੈ, ਉਹਦੇ ਹੁਕਮ 'ਚ ਚੱਲਣਾ ਤੇਰਾ ਪਾਰਟ। ਜਿਵੇਂ ਚਲਾਉਂਦਾ ਉਵੇਂ ਚੱਲੀ ਜਾ, ਜਿਵੇਂ ਚਲਾਉਂਦਾ ਚੱਲੀ ਜਾ।
ਨਹੀਂ ਜਾਣਾ
ਅਗਹਿ ਗਹੈ ਗਹਿ ਗਗਨ ਰਹਾਈ।
ਜਿੱਥੇ ਕੋਈ ਨਟ ਕਸਿਆ ਹੋਇਆ ਇੰਜਣ ਦਾ, ਜੇ ਉੱਥੇ ਹੀ ਟਿਕਿਆ ਰਹੇ, ਜੇ ਖੁੱਲ ਕੇ ਨਟ ਹੋਰ ਕਿਤੇ ਚਲਿਆ ਜਾਵੇ, ਸਾਰੇ ਇੰਜਣ ਨੂੰ ਖਰਾਬ ਕਰ ਦਿੰਦਾ।
ਹੂੰ।
ਕਿਤੇ ਹੋਰ ਚਲਿਆ ਜਾਵੇ ਜੇ ਖੁੱਲ ਕੇ, ਫੇਰ ਕੀ ਕਰਦਾ ਉਹ?
ਸਾਰਾ ਇੰਜਣ ਖਰਾਬ ਕਰ ਦਿੰਦਾ ਜੀ।
ਬਸ ਫਿਰ ਅਸੀਂ ਇਹ ਖੁੱਲ ਕੇ ਜਾਂ ਹੋਰ ਤੁਹਾਨੂੰ ਜਾਂਦੇ ਆ, ਉਹ 'ਚ ਗੜਬੜ ਕਰਦੇ ਆ।
ਸਹੀ।
ਹੂੰ।
ਕਰ ਨਹੀਂ ਦਿੰਦਾ, ਪਰ ਉਹਨੇ ਵੀ ਪੱਕੇ ਲਾਏ ਨੇ ਜਿੰਦੇ, ਖੁੱਲ ਸਕਦੇ ਹੀ ਨਹੀਂ ਅਸੀਂ। ਉਹਨੇ ਵੀ ਲੋਕ ਨਾਲ ਲਾਏ ਹੋਏ ਨੇ,
ਹੂੰ।
ਲੋਕ ਲਾ ਕੇ ਵੀ ਦੂਰੇ ਪਿੰਨਾਂ ਪਾਈਆਂ ਹੋਈਆਂ ਨੇ ਉੱਤੇ ਵੀ, ਉੱਤੇ ਨੂੰ ਜੇ ਢਿੱਲੇ ਵੀ ਹੋ ਜਾਣ ਉੱਤੇ ਨੂੰ ਨਹੀਂ ਜਾ ਸਕਦੇ। ਕੁਛ ਵੀ ਸਾਡੇ ਸੋਚੇ ਤੇ ਨਹੀਂ ਹੁੰਦਾ, ਸਾਡੇ ਬਸ ਵਿੱਚ ਕੁਛ ਨਹੀਂ ਛੱਡਿਆ ਉਹਨੇ। ਜੇ ਬਸ ਵਿੱਚ ਕਦੇ ਛੱਡ ਦਿੰਦਾ, ਇੰਜਣ ਚੱਲਣ ਦਿੰਦੇ ਸੀ ਅਸੀਂ। ਇਹ ਕੁਛ ਅਸੀਂ ਕਰ ਰਹੇ ਹਾਂ ਜੋ ਸਾਡੇ ਵੱਸ ਹੋਵੇ ਸਾਰਿਆਂ ਦੇ। ਧੋਬੀ ਦਾ ਕਹਿੰਦਾ ਬੱਦਲ ਨਾ ਹੋਵੇ, ਮਾਲੀ ਕਹਿੰਦਾ ਮੀਂਹ ਪੈ ਜਾਵੇ, ਕਿਹਦੀ ਮੰਨੇ ਹੋ? ਧੋਬੀ ਕਹਿੰਦਾ ਬੱਦਲ ਨਾ ਹੋਵੇ, ਮਾਲੀ ਕਹਿੰਦਾ ਮੀਂਹ ਪੈਣਾ ਚਾਹੀਦਾ ਰੋਜ਼ ਥੋੜਾ ਥੋੜਾ, ਕੱਪੜੇ ਭੇਜੀ ਬਾਹਰ ਵਰਖਾ ਹੋ ਜਾ, ਜ਼ਿਆਦਾ ਨਾ ਹੋਵੇ।
ਹੂੰ।
ਜੀਰੀ ਵਾਲਾ ਕਹਿੰਦਾ ਵੀ ਰੋਜ਼ ਕਿਆਰੇ ਭਰ ਹੋਵੇ, ਕਿਹਦੀ ਮੰਨੇ? ਉਹ ਕਰਦਾ ਆਪਣੀ ਮਰਜ਼ੀ, ਉਹ ਨਹੀਂ ਸੁਣਦਾ ਕਿਸੇ ਦੀ।
ਜਿੱਦਾਂ ਕੋਈ ਠੰਡ ਨਹੀਂ ਹੈ।
ਜੇ ਸੁਣੇ ਤਾਂ ਗਿਆ ਉਹ।
ਅਗੈ ਗਹੈ ਗਹਿ ਗਗਨ ਰਹਾਈ।
ਅਗੈ ਗਹਿ, ਅਗੈ ਕੀ ਹੈ?
ਗਹਿ ਗਗਨ
ਅਗੈ ਮਨ, ਅਗੈ ਮਨ ਨਹੀਂ ਪਕੜ ਕੇ ਆਉਂਦਾ ਕਿਸੇ ਦੇ। ਉਹ ਚੀਜ਼ ਨੂੰ ਫੜੋ ਜਿਹੜੀ ਫੜ ਨਹੀਂ ਸਕਦੇ। ਅਸੀਂ ਉਹ ਚੀਜ਼ ਫੜੀ ਹੋਈ ਹੈ ਜਿਹਨੂੰ ਸਾਰੇ ਹੀ ਫੜ ਸਕਦੇ। ਕੀ ਫੜਿਆ ਅਸੀਂ? ਮਾਇਆ ਫੜੀ ਹੋਈ ਹੈ, ਤਾਂ ਸਾਰੇ ਹੀ ਫੜ ਸਕਦੇ ਨੇ।
ਹੂੰ।
ਜਾਨਵਰਾਂ ਦੀ ਵੀ ਫੜੀ ਹੋਈ ਹੈ। ਉਹ ਤਾਂ ਫੜਨਾ ਹੈ ਉਹ ਚੀਜ਼ ਨੂੰ ਜਿਹੜੀ ਸਾਡੀ ਪਕੜ ਤੋਂ ਬਾਹਰ ਹੈ। ਜੇ ਉਹ ਫੜ ਲਈਏ, ਪਕੜ 'ਚ ਆ ਜਾਵੇ, ਤਾਂ ਸਾਡਾ ਜੀਵਨ ਸੌਖਾ ਹੋ ਜਾਵੇ।
ਅਗੈ ਗਹੈ
ਅਗੈ ਮਨ ਮਨ ਕਾਬੂ 'ਚ ਨਹੀਂ ਆ ਰਿਹਾ ਅਕਲ ਦੇ, ਬੁੱਧੀ ਦੀ। ਮਨ ਮਨ ਨਹੀਂ ਮੰਨਦਾ ਬੁੱਧੀ ਤੋਂ, ਮਨ ਪਕੜ 'ਚ ਨਹੀਂ ਆਉਂਦਾ।
ਮਨ ਨੂੰ ਕਾਬੂ ਕਰਨਾ।
ਮਨ ਨੂੰ ਕਾਬੂ ਕਰਨਾ ਆਇਆ ਸੀ।
ਗਹਿ ਗਹਿ ਮਨ।
ਅਗਾਇਆ ਇਹ ਪਕੜ 'ਚ ਨਹੀਂ ਆਉਂਦਾ, ਕਾਬੂ ਨਹੀਂ ਆਉਂਦਾ ਬੁੱਧੀ ਦੇ। ਅਕਲ ਨੂੰ ਇੰਨੀ ਮਜ਼ਬੂਤ ਕਰਨਾ ਕਿ ਮਨ ਨੂੰ ਪਕੜ ਕੇ ਬਿਠਾ ਲਵੇ ਕਿਤੋਂ ਵੀ ਨਹੀਂ ਜਾ ਸਕਦਾ, ਆਪਣੀ ਮਰਜ਼ੀ ਨਹੀਂ ਕਰ ਸਕਦਾ।
ਮਨ ਜੀਤੈ ਜਗ।
ਗਹਿ ਗਗਨ ਰਹਾਈ, ਜਾਂ ਮਨ ਨੂੰ ਪਕੜ ਕੇ ਬੁੱਧੀ ਫਿਰ ਗਗਨ ਦੇ ਵਿੱਚ ਰਹੇ, ਧਰਤੀ ਤੇ ਨੂੰ ਲੱਗਣੇ ਨਾ ਦੇਵੇ।
ਗਹਿ ਗਗਨ ਰਹਾਈ।
ਜ਼ਮੀਨ ਨਾਲ ਲੱਗੂਗਾ ਤਾਂ ਸਿਆਪਾ ਖੜਾ ਕਰੂਗਾ।
ਹੂੰ।
ਬਸ ਗਹਿ ਗਗਨ ਰਹਾਈ, ਹਿਰਦੇ ਵਿੱਚ ਜਾ ਕੇ ਸਰਬਵਿਆਪੀ ਕਰ ਦੇਵੇ ਇਹਨੂੰ। ਇੱਥੋਂ ਨਹੀਂ ਬਾਹਰ ਨੂੰ ਹੋਣਾ ਗਗਨ 'ਚ। ਗਗਨ ਨਹੀਂ, ਇਹ ਆਕਾਸ਼ ਹੈ, ਗਗਨ ਕਿਹਾ ਹੈ।
ਗਗਨ।
ਇੱਥੋਂ ਉੱਪਰ ਨੂੰ ਜਾਊਗਾ ਸਿਰਫ, ਥੱਲੇ ਨੂੰ ਨਹੀਂ ਜਾ ਸਕਦਾ, ਦਸਾਂ ਦਿਸ਼ਾਵਾਂ 'ਚ ਨਹੀਂ ਜਾ ਸਕਦਾ। ਗਗਨ ਲਫ਼ਜ਼ ਵਰਤਿਆ ਹੋਇਆ, ਬਹੁਤ ਇੰਪੋਰਟੈਂਟ ਗੱਲ ਹੈ,
ਹਾਂਜੀ, ਹੂੰ ਆਕਾਸ਼ ਨਹੀਂ ਵਰਤਿਆ।
ਕੱਲਾ ਆਕਾਸ਼ ਨਹੀਂ ਵਰਤਿਆ।
ਹੂੰ
ਜਿਹੜੇ ਲੋਕ ਇੱਥੋਂ ਕਹਿੰਦੇ ਨੇ ਗਗਨ ਰਾਹੀ, ਉੱਤੇ ਨੂੰ ਜਾਣਗੇ, ਥੱਲੇ ਨੂੰ ਨਹੀਂ ਜਾ ਸਕਦੇ,
ਉਹ ਦਹਿ ਦਿਸ ਦਾ ਜਾਣ ਜਾਣਗੇ।
ਦਾਇਰੇ ਜਾ ਹੀ ਨਹੀਂ ਸਕਦੇ, ਇੱਕ ਦਿਸ਼ਾ ਨੂੰ ਜਾਣਗੇ ਉੱਪਰ ਨੂੰ ਆਕਾਸ਼ ਨੂੰ। ਹਿਰਦੇ ਜੋ ਜਾਊਗਾ ਦਸਾਂ ਦਿਸ਼ਾਵਾਂ ਜਾਊਗਾ, ਗਗਨ ਹਿਰਦਾ ਹੁੰਦਾ। ਹਿਰਦੇ ਜੋ ਸਰਬ ਵਿਆਪੀ ਹੋਊ, ਦਸਾਂ ਦਿਸ਼ਾਵਾਂ 'ਚ ਇੱਕੋ ਜਿਹਾ ਸਰਬ ਜਾਊਗਾ।
ਹੂੰ
ਇੱਥੋਂ ਜਾਊਗਾ ਸਿਰਫ ਉੱਤੇ ਨੂੰ ਜਾਊਗਾ, ਥੱਲੇ ਨੂੰ ਨਹੀਂ ਜਾ ਸਕਦਾ ਕਦੇ। ਹਿਰਦੇ ਜੋ ਜਾਂ ਸਰਬ ਵਿਆਪੀ ਅਸੀਂ ਹੁੰਦੇ ਹਾਂ ਤਾਂ ਦਸਾਂ ਦਿਸ਼ਾਵਾਂ 'ਚ ਹੁੰਦੇ ਹਾਂ। ਇੱਥੋਂ ਜਦ ਹੁੰਦੇ ਹਾਂ, ਇੱਥੋਂ ਸਿਰਫ ਉੱਤੇ ਨੂੰ ਹੁੰਦੇ ਹਾਂ, ਉੱਪਰ ਨੂੰ ਚੜ੍ਹਦਾ, ਉੱਪਰ ਨੂੰ ਚੜ੍ਹਦਾ, ਉੱਪਰ ਨੂੰ ਚੜ੍ਹਨਾ ਹੰਕਾਰ ਦਾ ਪ੍ਰਤੀਕ ਹੈ।
ਹਉਮੈ ਵਾਧੀ, ਹਉਮੈ ਵਾਧੀ ਆ।
ਉਹ ਬੇਬਾਦੀ
ਹੂੰ
ਜੇ ਉੱਚਾ ਚੜ੍ਹਦਾ ਤਾਂ ਥੱਲੇ ਡਿੱਗਦਾ। ਦਸਾਂ ਦਿਸ਼ਾਵਾਂ ਜਾਣ ਵਾਲਾ ਥੱਲੇ ਡਿੱਗਦਾ ਨਹੀਂ, ਚਾਰੇ ਪਾਸੇ ਤੇ ਇੱਕੋ ਜਿਹਾ। ਦਸਾਂ ਦਿਸ਼ਾਵਾਂ 'ਚ ਇੱਕੋ ਜਿਹਾ ਡਿੱਗੂ ਕਿੱਥੇ? ਜਿਵੇਂ ਸੂਰਜ ਦੀ ਲਾਈਟ ਫੈਲਦੀ ਹੈ, ਇੱਥੋਂ ਲਾਈਟ ਐ ਫੈਲਦੀ ਹੈ। ਇੱਥੋਂ ਕਿਵੇਂ ਫੈਲਦੀ ਹੈ? ਇੱਥੋਂ ਜਿਵੇਂ ਸ੍ਰੀ ਚੰਦ ਦੀ ਬਾਂਹ ਫੈਲਦੀ ਹੈ, ਐ ਫੈਲਦੀ ਹੈ। ਦੇਖਿਆ ਨਾ ਬਾਂਹ ਉੱਤੇ ਮੁੰਡਾ ਲਾਉਂਦਾ,
ਹਾਂਜੀ,
ਐ ਸੁਰਤ ਫੈਲਦੀ ਹੈ ਜਿਵੇਂ ਬਾਂਹ ਫੈਲਦੀ ਹੈ। ਇੱਥੋਂ ਫੈਲਦੀ ਹੈ, ਐ ਫੈਲਦੀ ਹੈ ਜਿਵੇਂ ਸੂਰਜ ਦੇ ਸਾਰੇ ਪਾਸੇ ਲਾਈਟ ਹੈ
ਆਕਾਸ਼।
ਦਸਾਂ ਦਿਸ਼ਾਵਾਂ 'ਚ। ਇੱਥੇ ਸੂਰਜ ਵਾਂਗੂ ਫੈਲਦਾ, ਇੱਥੇ ਕਿਰਨ ਵਾਂਗੂ ਫੈਲਦਾ, ਸਿਰਫ ਉੱਪਰ ਇੱਕ ਕਿਰਨ ਹੀ ਰਹਿੰਦਾ, ਸੂਰਜ ਨਹੀਂ ਹੋ ਸਕਦਾ। ਇੱਥੇ ਆ ਕੇ ਸੂਰਜ ਬਣਦਾ। ਸਸੀ ਘਰ ਸੂਰ ਬਸੈ
ਬੇਟਾ ਜਾ।
ਮਿਟੇ ਅੰਧਿਆਰਾ।
ਮਿਟੇ ਅੰਧਿਆਰਾ।